ਸੁਣਦੇ ਆ ਮੇਰੀ ਆਵਾਜ਼ ਕਿ ਨਹੀਂ?
ਹਾਂਜੀ।
ਬੰਦੇ ਦੇ ਪੁੱਤ ਬਣ ਕੇ ਨਾ ਫੋਨ ਰੱਖ ਦੋ, ਨਹੀਂ ਜੁੱਤੀ ਮੇਰੀ ਫੋਨ ਚ ਨਹੀਂ ਆਊਗੀ। ਸਮਝ ਆ ਗਈ ਤੁਹਾਨੂੰ?
ਹਾਂਜੀ ਜੀ, ਹਾਂਜੀ ਜੀ।
ਹੁਣ ਨਾ ਫਟਾਫਟ ਫੋਨ ਰੱਖ ਦੋ, ਨਹੀਂ ਮੈਂ ਚਪੇੜੇ ਇਹਦੇ ਵਿੱਚੋਂ ਹੀ ਲਾਉਣੇ ਆ ਤੁਹਾਡੇ ਫਿਰ। ਨਹੀਂ ਹੋਰ ਕੌਣ ਆ ਨਾਲ ਤੁਹਾਡੇ ਜੁੜਿਆ ਵਾ?
ਉਹਦੇ ਗੁਰਤਾਜ।
ਹੈ?
ਗੁਰਤਾਜ ਆ, ਗੁਰਤਾਜ।
ਹਾਂਜੀ, ਬੰਦ ਕਰਦੇ ਆ ਜੀ, ਆਹ ਲਾਸਟ ਮੈਚ ਹੀ ਆ ਜੀ।
ਗੁਰਤਾਜ ਹੈਗਾ?
ਨਾ ਨਾ।
ਹੈਲੋ।
ਹੈਗਾ ਜੀ, ਹੈਗਾ ਹੈਗਾ ਜੀ।
ਤੁਹਾਨੂੰ ਸੁਣਿਆ ਨਹੀਂ ਹੈਗਾ ਵੀ ਬੰਦ ਕਰ ਦੋ ਫੋਨ?
ਖੜ ਜਾਓ ਜੀ, ਮੈਚ ਲੱਗਿਆ ਹੋਇਆ ਹੈ।
ਮੈਂ ਤੇਰਾ ਖੜ ਜਾ ਖੜ ਜਾ ਹੁਣ ਕਰਾ ਦੇਣਾ। ਸਮਝ ਆ ਗਈ ਗੱਲ? ਫੋਨ ਬੰਦ ਕਰ ਦੇ, ਨਹੀਂ ਚਪੇੜੇ ਪੈਣੇ ਆ ਤੇਰੇ, ਮੈਂ ਤੈਨੂੰ ਦੱਸਤਾ ਹੁਣ। ਬਹੁਤ ਦੇਰ ਹੋ ਗਈ ਠਾਹ ਠਾਹ ਜੀ ਕਰਦੇ ਨੂੰ, ਬੰਦੇ ਮਾਰਤੇ, ਬੰਦੇ ਮਾਰਤੇ, ਹਾਏ ਹੋਏ ਬੰਦੇ ਮਾਰਤੇ ਦੇ ਇੱਕ ਦੋ ਨੂੰ ਮਾਰੀ ਜਾਂਦੇ ਬੈਠੇ। ਹੋਰ ਕੰਮ ਨਹੀਂ ਤੁਹਾਡੇ ਕੋਲ ਕੋਈ? ਆ ਗਈ ਆਵਾਜ਼ ਮੇਰੀ? ਪਹੁੰਚ ਗਈ ਇੱਥੇ?
ਉਮਾ ਬਸ ਹੋ ਰਿਹਾ।
ਤੈਨੂੰ ਸੁਣਿਆ ਨੀ ਕਿ ਨਹੀਂ? ਇਹਦੇ ਸੱਟ ਕੰਨ ਪਰ ਸਿੱਟ ਇਹਨਾਂ ਦੇ। ਅਰੇ ਪਾਗਲ ਹੋਏ ਪਏ ਆ ਗੇਮ ਪਿੱਛੇ, ਸਾਲੇ ਪਾਗਲ ਨਹੀਂ ਹੋਏ ਵੇ। ਬੰਦ ਕਰ ਇਹਨੂੰ। ਹੈਂ, ਦੋ ਘੰਟੇ ਦੇ ਸਾਨੂੰ ਦੋ ਘੰਟੇ ਦੇ ਸਾਨੂੰ ਹੁੰਦੇ।
ਉਹ ਕਿੱਥੇ ਹੋ ਗਏ ਦੋ ਘੰਟੇ?
ਉਹ ਮਾਰਤੇ, ਉਹ ਮਾਰਤੇ, ਬੰਦੇ ਆ ਗਏ, ਬੰਦੇ ਆ ਗਏ। ਮੈਂ ਕਿਹੜੇ ਬੰਦੇ ਵਾਲੇ ਰਾਤ ਨੂੰ ਸੁੱਤੇ ਵੇ ਵੀ ਸਾਲੇ ਹਾਇਓ ਕਰੀ ਜਾਂਦੇ ਸੁਪਨੇ 'ਚ ਵੀ ਫੇਰ। ਆਹ ਹਾਲ ਅਸਲੇ।